ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਿਸ ਦੇ ਵਿੱਚ ਇੱਕ ਪੁਲ ਤੋਂ ਟ੍ਰੇਨ ਲੰਘ ਰਹੀ ਹੁੰਦੀ ਹੈ ਤੇ ਅੱਧ ਵਿਚਾਲੇ ਪੁਲ ਦੇ ਅ, ਜਿਹੜਾ ਟ੍ਰੇਨ ਰੁਕ ਜਾਂਦੀ ਹੈ। ਤਾਂ ਇਸ ਦੇ ਕ- ਪਿੱਛੇ ਦਾ ਕਾਰਨ ਜਿਹੜਾ ਹੈ ਪ੍ਰੈਸ਼ਰ ਲੀਕੇਜ ਦੱਸਿਆ ਜਾ ਰਿਹਾ ਹੈ ਕਿ ਉਸ ਜਦੋਂ ਪ੍ਰੈਸ਼ਰ ਲੀਕ ਹੋ ਰਿਹਾ ਸੀ ਟ੍ਰੇਨ 'ਚੋਂ, ਇਸ ਕਰਕੇ ਜਿਹੜਾ ਇਹ ਟ੍ਰੇਨ ਉੱਥੇ ਰੁਕ ਜਾਂਦੀ ਹੈ। ਤਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਲੋਕੋ ਪਾਇਲਟ ਜਿਹੜਾ ਆ ਆਪਣੀ ਜਾਨ ਦੀ ਅ, ਬਾਜੀ ਲਗਾ ਕੇ ਜਿਹੜਾ ਆ ਇਸ ਅ, ਇੰਜਨ ਤੱਕ ਪਹੁੰਚਦਾ ਹੈ ਤਾਂ ਜੋ ਸਮੱਸਿਆ ਨੂੰ ਠੀਕ ਕੀਤਾ ਜਾ ਸਕੇ। ਹਾਲਾਂਕਿ ਅ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪਤਾ ਨਹੀਂ ਅ, ਕਿਹੜੀ ਜਗ੍ਹਾ ਦੀ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਲੋਕੋ ਪਾਇਲਟ ਆਪਣੀ ਅ, ਜਾਨ ਜੋਖਿਮ ਦੇ ਵਿੱਚ ਪਾ ਕੇ ਇਸ ਟ੍ਰੇਨ ਨੂੰ ਸਹੀ ਕਰ ਰਹੇ ਨੇ। ਇਸ ਤੋਂ ਬਾਅਦ ਅ, ਜਦੋਂ ਟ੍ਰੇਨ ਸਹੀ ਹੋ ਜਾਂਦੀ ਹੈ ਤਾਂ ਟ੍ਰੇਨ ਫਿਰ ਤੋਂ ਇੱਥੋਂ ਰਵਾਨਾ ਹੋ ਜਾਂਦੀ ਹੈ। ਲੇਕਿਨ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਹੁਣ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਇਸ ਵੀਡੀਓ ਤੇ ਕੀ ਕਹਿਣਾ ਚਾਹੁੰਦੇ ਹੋ? ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।
जानते हैं, बांध सील किया हुआ है, खोल के कर दिया।